ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੀਆਂ ਕੁਝ ਇਸ ਤਰ੍ਹਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਕੁਝ ਪ੍ਰਵਾਸੀਆਂ ਵੱਲੋਂ ਕੁਝ ਸਿੱਖ ਨੌਜਵਾਨਾਂ ਦੀ ਪੱਗ ਨੂੰ ਹੱਥ ਪਾਇਆ ਗਿਆ, ਜਿਸ ਤੋਂ ਬਾਅਦ ਇੱਕ ਨੌਜਵਾਨ ਜਿਸ ਦਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਹੈ, ਉਸ ਵੱਲੋਂ ਉੱਥੇ ਮੌਕੇ ਤੇ ਪਹੁੰਚ ਉਹਨਾਂ ਪ੍ਰਵਾਸੀਆਂ ਨੂੰ ਪੂਰੀ ਤਰ੍ਹਾਂ ਨਾਲ ਸਬਕ ਸਿਖਾਇਆ ਗਿਆ, ਤਾਂ ਜੋ ਕਿ ਭਵਿੱਖ ਵਿੱਚ ਉਹ ਕਦੀ ਵੀ ਪੰਜਾਬ 'ਚ ਕਿਸੇ ਦੇ ਸਿੱਖ ਦੀ ਪੱਗ ਨੂੰ ਹੱਥ ਨਾ ਪਾ ਸਕਣ। ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ ਸਾਡੇ ਨਾਲ ਮੌਜੂਦ ਨੇ। ਅਕਸਰ ਹੀ ਇਹ ਸਮਾਜ ਸੇਵੀ ਵੀ ਨੇ ਅਤੇ ਨਾਲ ਹੀ ਬਹੁਤ ਵੱਡੇ ਸਮਾਜ ਦੇ ਕੰਮ ਕਰਦੇ ਹੋਏ ਵੀ ਨਜ਼ਰ ਆਉਂਦੇ। ਸੋਨੂ ਜੀ, ਕਿਸ ਤਰ੍ਹਾਂ ਇਨਸੀਡੈਂਟ ਬਣ ਗਿਆ? ਕਿਉਂਕਿ ਉਹ ਪ੍ਰਵਾਸੀ ਵੀ ਬਹੁਤ ਸਾਰੇ ਸਨ, ਡਰ ਨਹੀਂ ਲੱਗਾ? ਕਿਉਂਕਿ ਅਕਸਰ ਹੀ ਜਦੋਂ 30-40 ਬੰਦੇ ਹੁੰਦੇ ਨੇ, ਅਕਸਰ ਹੀ ਲੋਕ ਜਿਹੜੇ ਆ ਆਪਣੇ ਸਾਥੀ ਨੂੰ ਛੱਡ ਕੇ ਭੱਜ ਜਾਂਦੇ ਨੇ। ਪਹਿਲਾਂ ਵੇਖਿਆ ਕਿ ਤੁਸੀਂ ਪੂਰਾ ਦ੍ਰਿੜਤਾ ਨਾਲ ਜਿਹੜਾ ਸੀਗਾ ਲੜਦੇ ਹੋਏ ਨਜ਼ਰ ਆ ਰਹੇ ਸੀਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਗੱਲ ਕਹੀ ਡਰ ਨਹੀਂ ਲੱਗਾ, ਡਰ ਉਸ ਦਿਨ ਮੇਰਾ ਲੱਥ ਗਿਆ ਜੀ ਜਿਸ ਦਿਨ ਮੈਂ ਅੰਮ੍ਰਿਤ ਛਕਿਆ ਸੀ। ਜਿਸ ਦਿਨ ਖੰਡੇ ਬਾਟੇ ਦੀ ਪੌ ਲਈ ਸੀ, ਦਸਵੇਂ ਪਾਤਸ਼ਾਹ ਦਾ ਪੁੱਤ ਬਣਿਆ ਸੀ ਨਾ, ਉਸ ਦਿਨ ਇਹ ਡਰ ਡੁਰ ਲੱਥ ਗਏ ਸੀ, ਜਨਮ ਮਰਨ ਦੇ ਚੱਕਰ ਕੱਟ ਗਏ ਸੀ। ਮਰਨਾ ਜਿਹੜਾ ਵਾ ਨਾ, ਉਹ ਇੱਕ ਦਿਨ ਹੈਗਾ। ਯੋਧਿਆਂ ਵਾਂਗੂ ਮਰੋ, ਮੈਦਾਨੇ ਜੰਗ 'ਚ ਮਰੋ, ਐਵੇਂ ਕਿਸੇ ਅਗਾੜੀ ਝੁਕ ਕੇ ਨਾ ਮਰੋ। ਇਹ ਸਿਰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਅਗਾੜੀ ਝੁਕਣਾ ਚਾਹੀਦਾ। ਔਰ ਮੈਂ ਕਿਸੇ ਨੌਜਵਾਨ ਕਰਕੇ ਨਹੀਂ, ਕਿਸੇ ਬੰਦੇ ਕਰਕੇ ਨਹੀਂ, ਮੈਂ ਇਸ ਪੱਗ ਕਰਕੇ ਉਤਰਿਆ ਕਿ ਜਿਹੜੀ ਉਹ ਦਸਤਾਰ ਮੁੰਡੇ ਦੀ ਲਾਹੀ ਜਾ ਰਹੀ ਸੀ। ਇਹ ਗੱਲ ਇਦਾਂ ਕਿ ਮੈਂ ਜੰਮੂ ਤੋਂ ਆ ਰਿਹਾ ਸੀ, ਕੱਲ੍ਹ ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਪੁਰਬ ਸੀਗਾ। ਅਸੀਂ ਜਦੋਂ ਚਲੋ ਪਠਾਨਕੋਟ ਰੁਕੇ, ਉੱਥੇ ਕਾਫੀ ਸਮਾਂ ਦੇਰੀ ਹੋ ਗਈ ਸਾਨੂੰ ਆਉਂਦਿਆਂ। ਇਹ ਕੋਈ 12, 11:30 ਵਜੇ ਦਾ ਟਾਈਮ ਸੀਗਾ ਜਦੋਂ ਜੰਡਿਆਲੇ ਦੀ ਦਾਣਾ ਮੰਡੀ ਤੋਂ ਸਾਹਮਣੇ ਹਸਪੀਟਲ ਹੈ ਇੱਕ ਉਹਦੇ, ਮੈਂ ਆਪਣੇ ਸ਼ਹਿਰ ਵੱਲ ਨੂੰ ਮੁੜਿਆ ਔਰ ਦਾਣਾ ਮੰਡੀ ਦੇ 35-40 ਜਣੇ ਇੱਧਰ ਤੇ 35-40 ਜਣੇ ਸਾਹਮਣੇ ਦੋ ਨੌਜਵਾਨਾਂ ਨੂੰ ਕੁੱਟ ਰਹੇ, ਤੇਜ਼ ਧਾਰ ਹਥਿਆਰ ਸੀ ਉਹਨਾਂ ਦੇ ਹੱਥ 'ਚ, ਦਾਤਰ ਕਿਰਪਾਨਾਂ, ਜਿਹੜਾ ਉਹ ਕੁੱਟ ਰਹੇ ਸੀਗੇ ਤੇ ਉੱਥੇ ਉਹ ਹਸਪਤਾਲ ਵਾਲੇ ਮੁੰਡੇ ਭੱਜੇ ਤੇ ਉਹ ਮਗਰ ਹਸਪਤਾਲ ਵੱਲ ਹੀ ਉਹ ਵੜ ਗਏ ਤੇ ਜਿਹੜੇ ਸਿਕਿਉਰਿਟੀ ਗਾਰਡ ਜਾਂ ਹਸਪਤਾਲ ਦਾ ਸਟਾਫ, ਉਹਨਾਂ ਦੇ ਵੀ ਗਲ ਪੈ ਗਏ ਜਾ ਕੇ। ਉਹ ਜਦੋਂ ਮੈਂ ਦੇਖਿਆ ਕਿ ਬਜ਼ੁਰਗ ਨੂੰ ਧੱਕਾ ਦੇਣ ਡਿਆ ਤਾਂ ਮੇਰਾ ਨਾਲ ਦਾ ਕਹਿੰਦਾ ਵੀ ਭਾਜੀ, ਇਹ ਭਈਏ ਪੈ ਗਏ ਕਿਸੇ ਦੇ ਗਲ। ਫਿਰ ਅਸੀਂ ਗੱਡੀ ਬੈਕ ਕਰਕੇ ਉੱਥੇ ਰੁਕੇ। ਫਿਰ ਜਦੋਂ ਮੈਂ ਕਿਹਾ ਨਾ ਵੀ ਭਈਓ ਰੁਕੋ, ਤੁਹਾਨੂੰ ਦੱਸਦਾ ਪਤਾ। ਤੇ ਫਿਰ ਜਦੋਂ ਮੈਂ ਕਿਹਾ ਵੀ ਡੀਐਸਪੀ ਸਾਹਿਬ ਨਾਲ ਗੱਲ ਕਰ, ਮੁੰਡੇ ਨੂੰ ਕਿਹਾ, ਮੈਂ ਕਿਹਾ ਫੋਨ ਲਾ। ਚਲੋ ਉੱਥੇ ਜਦੋਂ ਅਸੀਂ ਰੌਲਾ ਗੋਲਾ ਪੈ ਗਿਆ, ਮੁੰਡੇ ਭੱਜ ਕੇ ਮੇਰੇ ਬੈਕ ਸਾਈਡ ਤੇ ਆ ਗਏ। ਫਿਰ ਮੈਂ ਦਬਕਾ ਜਦੋਂ ਭਈਆਂ ਨੂੰ ਮਾਰਿਆ ਤੇ ਫਿਰ ਭਈਏ ਪਰੇ ਹੋਏ। ਫਿਰ ਭਈਏ ਜਦੋਂ ਉੱਥੇ ਮੈਂ ਕਿਹਾ ਵੀ ਜਿਹੜੇ ਲਾ ਫੋਨ ਡੀਐਸਪੀ ਨੂੰ ਤੇ ਇੱਥੇ ਲਾਗੇ ਬੰਨੇ ਹੋਰ ਆਪਣੇ ਸਾਧਿਆਂ ਨੂੰ ਬੰਦੇ ਦੇ ਪੁੱਤ ਬਣਾਈਏ। ਉਹ ਭੱਜ ਕੇ ਪਰਲੀ ਸਾਈਡ ਚਲ ਗਏ। ਉੱਥੇ ਜਾ ਕੇ ਫਿਰ ਉਹਨਾਂ ਨੂੰ ਕਹਿੰਦੇ ਵੀ ਇੱਧਰ ਆਓ। ਫਿਰ ਮੈਂ ਕਿਹਾ ਇਹਨਾਂ ਨੇ ਤੇ ਆਉਣਾ ਨਹੀਂ ਆ, ਮੈਂ ਉਹਨਾਂ ਤੋਂ ਡਿੱਲ। ਫਿਰ ਮੈਂ ਗਿਆ ਦਾਣਾ ਮੰਡੀ ਦੇ ਵਿੱਚ, ਫਿਰ 35-40 ਜਣੇ ਜਿਹੜੇ ਸੀ ਉੱਥੇ ਝੌਂਪੜੀਆਂ ਝੁੱਗੀਆਂ ਜਿਹੜੀਆਂ ਬਣੀਆਂ ਉਹਨਾਂ ਦੇ ਵਿੱਚ ਦਾਤਰ ਕਿਰਪਾਨਾਂ ਲੈ ਕੇ ਵੜ ਗਏ ਤੇ 25-30 ਜਣੇ ਜਿਹੜੇ ਬਾਹਰ ਰੁਕ ਗਏ। ਜਦੋਂ ਮੈਂ ਗੱਡੀ ਲਾਗੇ ਰੋਕੀ ਆ, ਉਹਨਾਂ ਦੇ ਵਿੱਚ ਗਿਆ ਜਦੋਂ, ਤੇ ਫਿਰ ਕੁਝ ਬੰਦੇ ਤੇ ਜਿਹੜੇ ਘਬਰਾ ਗਏ, ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇਹਦੇ ਨਾਲ ਕਿੰਨੇ ਜਣੇ, ਅਸੀਂ ਦੋ ਜਣੇ ਹੀ ਸੀਗੇ। ਉਹ ਮੈਨੂੰ ਦੇਖ ਕੇ ਦੋ ਚਾਰ ਜਣੇ ਪੰਜਾਬੀ ਹੋਰ ਆ ਗਏ। ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਫਿਰ ਭਈਏ ਮੈਨੂੰ ਕਹਿੰਦੇ ਵੀਡੀਓ ਡਿਲੀਟ ਕਰ, ਤੈਨੂੰ ਜਾਣ ਨਹੀਂ ਦੇਣਾ। ਫਿਰ ਮੈਂ ਉੱਥੇ ਥੋੜ੍ਹਾ ਜਿਹਾ ਬੰਦੇ ਦੇ ਪੁੱਤ ਬਣਾਏ।
ਤੇ ਉਹ ਫਿਰ ਜਿਹੜਾ ਵਾ ਨਾਲ ਹੀ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਧਿਆਨ 'ਚ ਆ ਗਿਆ ਤੇ ਜਿਹੜੇ ਹੋਰ ਵੀ ਪੰਜਾਬੀ ਵੀਰ ਸੀ ਉੱਥੋਂ ਆ ਗਏ ਤੇ ਭਈਏ ਜਿਹੜੇ ਖਿਸਕ ਗਏ। ਪਰ ਇਹਨਾਂ ਦੀ ਇੰਨੀ ਜ਼ਿਆਦਾ ਗੁੰਡਾਗਰਦੀ ਭਈਆਂ ਦੀ ਵੱਧ ਗਈ ਪੰਜਾਬ ਦੇ ਵਿੱਚ। ਜਦੋਂ ਵੀਡੀਓ ਦੇਖਦੇ ਨੇ ਸੀ ਨਾ, ਮੈਂ ਵੀ ਕਹਿੰਦਾ ਨਾ ਵੀ ਯਾਰ ਐਵੇਂ ਲੋਕੀ ਕਰੀ ਜਾਂਦੇ, ਪ੍ਰਵਾਸੀ ਕੰਮ ਕਰਨ ਡਏ ਆ, ਗਰੀਬਾਂ ਨੂੰ ਤੰਗ ਕਰਦੇ। ਪਰ ਵਾਕਿਆ ਹੀ ਇਹਨਾਂ ਦੇ ਖਿਲਾਫ ਜਿਹੜੇ ਮਤੇ ਪੈਣ ਡੇ ਆ, ਉਹ ਸਹੀ ਪੈਣ ਡੇ। ਇਹਨਾਂ ਨੂੰ ਜੁੱਤੀਆਂ ਮਾਰ ਕੇ ਇੱਥੋਂ ਕੱਢਣਾ ਚਾਹੀਦਾ, ਕਿਉਂਕਿ ਇਹ ਉੱਥੇ ਵੀ ਕ੍ਰਾਈਮ ਕਰਕੇ ਆਉਂਦੇ ਆ। ਜੇ ਇੱਥੇ ਆਣ ਕੇ ਕ੍ਰਾਈਮ ਕਰਦੇ, ਦਿਲ ਵਧੀ ਇੰਨੀ ਪੁਲਿਸ ਦੇ ਨਾਂ ਤੋਂ ਨਹੀਂ ਡਰਨ ਡਿਆ। ਇੰਨੇ ਨੇ ਵੱਡੇ ਗੈਂਗ ਬਣਾ ਕੇ ਤੁਰੇ ਫਿਰਦੇ ਟੋਲੇ, ਸਾਡੀਆਂ ਪੱਗਾਂ ਨੂੰ ਹੱਥ ਪਾ ਲਿਆ ਇਹਨਾਂ ਨੇ ਆਣ ਕੇ, ਤੇ ਫਿਰ ਮਗਰ ਕੀ ਰਹਿ ਗਿਆ?
ਕੀ ਲੱਗਦਾ ਨਹੀਂ ਕਿ ਇਹ ਜਿਹੜੀ ਸ਼ੁਰੂਆਤ ਤੁਸੀਂ ਕੀਤੀ ਹੈ, ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ? ਕਿਉਂਕਿ ਸੋਨੂ ਜੀ, ਬਹੁਤ ਸਾਰੇ ਵੀਡੀਓਜ਼ ਵੇਖਣ ਨੂੰ ਮਿਲਦੀਆਂ ਨੇ, ਚਾਹੇ ਉਹ ਯੂਪੀ ਦੀਆਂ ਹੋਣ, ਚਾਹੇ ਉਹ ਬਿਹਾਰ ਦੀਆਂ ਹੋਣ, ਚਾਹੇ ਉਹ ਮੱਧ ਪ੍ਰਦੇਸ਼ ਦੀਆਂ ਹੋਣ, ਬਹੁਤ ਸਾਰੇ ਸਿੱਖ ਨੌਜਵਾਨਾਂ ਦੀਆਂ ਪੱਗਾਂ ਜਿਹੜੀਆਂ ਨੇ ਉਹ ਲਾਹੀਆਂ ਵੀ ਜਾਂਦੀਆਂ। ਇੱਕ ਬਜ਼ੁਰਗ ਦੀ ਵੀ ਇੱਕ ਪੱਗ ਲਾਹੁੰਦੇ ਹੋਏ ਵੀਡੀਓ ਆਈ ਸੀਗੀ, ਜਦੋਂ ਇੱਕ ਕੁਝ ਪ੍ਰਵਾਸੀਆਂ ਨਾਲ ਜਿਹੜੀ ਸੀਗੀ ਉਹ ਲਾਹੀ ਸੀਗੀ। ਤੁਹਾਨੂੰ ਲੱਗਦਾ ਕਿ ਇਹ ਸ਼ੁਰੂਆਤ ਤੁਸੀਂ ਕੀਤੀ, ਇਸ ਤੋਂ ਪਹਿਲਾਂ ਸ਼ੁਰੂਆਤ ਹੋਣੀ ਚਾਹੀਦੀ ਸੀ ਤਾਂ ਜੋ ਕਿ ਇਸ ਪੱਗ ਦੀ ਮਹੱਤਵਤਾ ਜਿਹੜੀ ਆ ਉਹ ਲੋਕ ਸਮਝ ਸਕਦੇ?
ਗੱਲ ਆ ਜੀ, ਹਰ ਬੰਦੇ ਦੇ ਜੇ ਤੇ ਇਹਨਾਂ ਦੇ ਕਿਤੇ ਛਿੱਤਰ ਹੀ ਫੇਰ ਦਿੰਦੇ ਨਾ, ਤਸੱਲੀ ਇਹਦੀ ਕਰਾ ਦਿੰਦੇ, ਇੱਕ ਅੱਧੇ ਭਈਏ ਦੀ ਲੱਤ ਬਾਂਹ ਤੋੜ ਦਿੰਦੇ। ਲੋਕਾਂ ਨੇ ਗਿਆਨ, ਜਿਹੜੇ ਫੇਸਬੁੱਕ ਵਿਦਵਾਨ ਆ ਨਾ, ਐਡੇ ਭੈਣ ਚੋ ਗੰਦੇ ਬੰਦੇ ਆ, ਇਹਨਾਂ ਨੇ ਆਣ ਕੇ ਗਿਆਨ ਦੇਣ ਡੈ ਪੈਣਾ ਸੀ ਸਾਨੂੰ, ਆਹ ਵੇਖੋ ਜੀ ਗਰੀਬਾਂ ਨੂੰ ਮਜ਼ਦੂਰਾਂ ਨੂੰ ਮਾਰਤਾ। ਤੇ ਉਹ ਜਿਹੜੇ ਮਾਵਾਂ ਦੇ ਪੁੱਤ ਉਹਨਾਂ ਦੇ ਕੁੱਟ-ਕੁੱਟ ਉਹਨਾਂ ਨੂੰ ਮਾਰਦੇ ਲੱਗੇ ਤੇ ਗਲ 'ਚ ਪਾ ਕੇ ਇਧਰੋਂ ਖਿੱਚਣ ਡਿਆ ਪੰਜ ਜਣੇ ਇਧਰੋਂ ਤੇ ਪੰਜ ਮਗਰੋਂ ਮੁੱਕੀਆਂ ਮਾਰਨ ਡਿਆ। ਮੇਰੇ ਹੱਥ ਤੇ ਦਾਤਰ ਵੱਜਾ ਰਾਤ। ਉਹ ਠੀਕ ਹੈ ਜੰਗਾਲਿਆ ਸੀਗਾ, ਚਲੋ ਫੜਿਆ। ਜੇ ਸਾਡੇ ਕੋਲ ਵੀ ਕੁਛ ਨਾ ਹੁੰਦਾ ਤੇ ਅਸੀਂ ਜਿੱਦਾਂ ਇਹਨਾਂ ਦੇ ਮਗਰ ਚੱਲ ਗਏ ਆ, ਤੇ ਜੇ ਕਿਤੇ ਅਸੀਂ ਵੀ ਉਦਾਂ ਦੇ ਹੁੰਦੇ ਜਿੱਦਾਂ ਦੇ ਉਹ ਹੀ ਵਿਚਾਰਿਆਂ ਨੂੰ ਕੁੱਟੀ ਫਿਰਦੇ ਸੀ ਚੰਗੇ ਭਲਿਆਂ ਨੌਜਵਾਨਾਂ ਨੂੰ, ਉਹਨਾਂ ਨੂੰ ਕਿਤੇ ਮਾਰ ਦਿੰਦੇ, ਕੋਈ ਗੱਲਬਾਤ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ? ਇਹਨਾਂ ਦੀ ਗੁੰਡਾਗਰਦੀ ਇੱਥੇ ਤੱਕ ਨਹੀਂ, ਜੰਡਿਆਲੇ ਪਹਿਲੀ ਵਾਰੀ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਅੰਮ੍ਰਿਤਧਾਰੀ ਦੇ ਪੱਗ ਲਾਹਤੀ ਸੀ ਇਹਨਾਂ ਨੇ। ਇਸ ਤੋਂ ਪਹਿਲਾਂ ਵੀ ਬੀੜੀ ਪੀਂਦੇ ਇੱਕ ਇਹਨਾਂ ਨੂੰ ਰੋਕਿਆ ਤੇ ਉੱਥੇ ਇਹਨਾਂ ਨੇ ਕੁੱਟ ਕੁਟਈਆ ਕਰਤਾ। ਗੱਲ ਇਹ ਆ ਵੀ ਅਸੀਂ ਜਦੋਂ ਕਿਤੇ ਇਹੋ ਜਿਹੀ ਗੱਲ ਹੁੰਦੀ, ਅੱਖਾਂ ਬੰਦ ਕਰਕੇ ਨਿਕਲ ਜਾਂਦੇ ਆ। ਸਾਰੀਆਂ ਗੱਲਾਂ ਕਹਿੰਦੇ ਪੁਲਿਸ ਕਰੇ, ਜਥੇਬੰਦੀਆਂ ਕਰੇ। ਤੁਹਾਡੀਆਂ ਲੱਤਾਂ ਬਾਹਾਂ ਟੁੱਟ ਥੋੜੀ ਗਈਆਂ, ਤੁਹਾਡੀਆਂ ਕਾਇਮ ਆ। ਜੇ ਤੁਹਾਡੇ ਕੋਈ ਗਲ ਪੈਂਦਾ, ਜੇ ਪੱਗ ਨਾ ਬੰਨੋ ਫਿਰ, ਜੇ ਤੁਸੀਂ ਸਾਂਭ ਹੀ ਨਹੀਂ ਸਕਦੇ ਨਾ, ਤਾਂ ਫਿਰ ਪੱਗ ਬੰਨ੍ਹਣੀ ਨਹੀਂ ਚਾਹੀਦੀ। ਵੇਖੋ, ਇਹ ਪੱਗ ਜਿਹੜੀ ਆ 365 ਦਿਨ ਕੁਰਬਾਨੀਆਂ ਦਸਵੇਂ ਪਾਤਸ਼ਾਹ ਦੀ ਬਖਸ਼ੀ ਦਸਤਾਰ ਆ। ਮੈਂ ਇਸੇ ਕਰਕੇ ਆਪਣੀ ਅਣਖ ਦੇ ਕਰਕੇ ਜਿਹੜਾ ਉਤਰਿਆ ਮੈਦਾਨ 'ਚ ਕਿ ਅੱਜ ਇਹਨਾਂ ਨੇ ਸਾਡੇ ਨੌਜਵਾਨ ਦੀ ਪੱਗ ਨੂੰ ਨਹੀਂ ਹੱਥ ਪਾਇਆ, ਨਾ ਮੇਰੀ ਪੱਗ ਨੂੰ ਹੱਥ ਪਾਇਆ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਵਾਂ।
ਲੇਕਿਨ ਅਕਸਰ ਹੀ ਜਦੋਂ ਅਸੀਂ ਪਹਿਲੋਂ ਦੇਖਦੇ ਸੀ ਨਾ, ਤੇ ਜਦੋਂ ਦੋ ਸਰਦਾਰ ਲੜਦੇ ਸੀ ਤੇ ਤੀਸਰੇ ਕਹਿੰਦੇ ਹੁੰਦੇ ਸੀ, ਇਹਦੀ ਪੱਗ ਲਾਹ ਕੇ ਕਿੱਕਰ ਤੇ ਟੰਗ ਦਿਓ। ਤੇ ਕੀ ਲੱਗਦਾ ਨਹੀਂ ਉਹ ਦਿਲ ਵਧੀ ਸੀਗੀ, ਜੇਕਰ ਉਦੋਂ ਹੀ ਠੱਲ ਪੈ ਜਾਂਦੀ? ਕਿਉਂਕਿ ਅਕਸਰ ਹੀ ਜਦੋਂ ਅਸੀਂ ਭਈਆਂ ਨੂੰ ਲੜਦੇ ਵੇਖਦੇ ਜਾਂ ਪ੍ਰਵਾਸੀਆਂ ਨੂੰ ਲੜਦੇ ਵੇਖਦੇ ਸਾਂ ਤੇ ਉਹ ਕਹਿੰਦੇ ਸੀ, ਨਹੀਂ ਯਾਰ, ਆਪਣੇ ਗਾਉਂ ਵਾਲਾ ਹੈ, ਛੋੜੋ। ਕਿਆ ਲੱਗਦਾ ਨਹੀਂ ਕਿ ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਇਹ ਆਪਣੇ ਪੰਜਾਬ ਦੇ ਵਿੱਚ ਜੇਕਰ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਲੋਕ ਜਦੋਂ ਆਪਸ ਵਿੱਚ ਲੜਦੇ ਸੀ ਤੇ ਦੂਸਰੇ ਦੀ ਪੱਗ ਨੂੰ ਉਛਾਲਣ ਦੀ ਗੱਲ ਕਰਦੇ ਸੀ, ਕੀ ਲੱਗਦਾ ਨਹੀਂ ਇਹ ਪਹਿਲਾਂ ਥੰਮ ਜਾਣਾ ਚਾਹੀਦਾ ਸੀਗਾ ਜਗ੍ਹਾ ਤੇ?
ਕਦੀ ਵੀ ਵੇਖੋ, ਪੱਗ ਦਾ ਸਤਿਕਾਰ ਕਰਨਾ ਚਾਹੀਦਾ। ਦਸਤਾਰ ਗੁਰੂ ਸਾਹਿਬ ਦੀ ਬਖਸ਼ੀ ਹੋਈ ਆ, ਦਸਤਾਰ ਕਿਸੇ ਬੰਦੇ ਦੀ ਬਖਸ਼ੀ ਨਹੀਂ ਆ। ਇਹ ਦਸਤਾਰ ਨੂੰ ਜੇ ਅਸੀਂ ਬੰਨ੍ਹਣਾ ਜਾਣਦੇ ਆ ਤੇ ਅਸੀਂ ਸਾਂਭਣਾ ਵੀ ਜਾਣਦੇ ਆ ਇਹਨੂੰ। ਇਹ ਨਹੀਂ ਵੀ ਕੋਈ ਵੀ ਲੱਲੂ ਪੰਜੂ ਉੱਠ ਕੇ, ਇਹ ਤੇ ਤੁਸੀਂ ਸ਼ੁਕਰੀਆ ਕਰੋ ਵੀ ਮੇਰੇ ਨਾਲ ਦੋ ਚਾਰ ਬੰਦੇ ਹੁੰਦੇ ਤੇ ਮੈਂ ਭਈਆਂ ਦੇ ਗੁੱਟ ਵੱਢ ਦੇਣੇ ਸੀ ਉੱਥੇ। ਇਹਨਾਂ ਨੂੰ ਮੈਂ ਦੱਸ ਦੇਣਾ ਸੀ ਕਿ ਕਿਤੇ ਪੰਜਾਬੀ ਦੇ ਕਿਸੇ ਹੱਥ ਕਿੱਦਾਂ ਲਾਈਦਾ। ਤੇ ਇਸ ਕਰਕੇ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਹਿ ਦਿੰਦੇ ਪੁਲਿਸ ਕਰੇ। ਯਾਰ, ਪੁਲਿਸ ਨੂੰ ਕੋਈ ਕੰਮ ਨਹੀਂ ਹੈਗਾ? ਪੁਲਿਸ ਨੂੰ ਕੋਈ ਸੁਪਨਾ ਥੋੜੀ ਹੋਣਾ ਵੀ ਉੱਥੇ ਬੰਦੇ ਕਿਸੇ ਨੇ ਕ੍ਰਾਈਮ ਕਰਨਾ ਤੇ ਪੁਲਿਸ ਨੇ ਜਾ ਕੇ ਫੜਨਾ। SHO ਸਾਹਿਬ, DSP ਸਾਹਿਬ ਔਰ SSP ਸਾਹਿਬ, ਮੇਰੀ ਤਿੰਨਾਂ ਨਾਲ ਗੱਲ ਹੋਈ ਔਰ ਜਿੱਥੇ ਜ਼ਰੂਰਤ ਉਹ ਕਹਿੰਦੇ ਸਾਨੂੰ ਦੱਸੋ, ਅਸੀਂ ਪੀਸਫੁਲ ਤਰੀਕੇ ਨਾਲ ਮਤਲਬ ਕਰਨਾ, ਕੁਝ ਵੀ ਇਹੋ ਜਿਹਾ ਗਲਤ ਕੰਮ ਨਹੀਂ ਹੋਣ ਦੇਣਾ। ਮੈਂ ਐਵੇਂ ਕਹੀ ਜਾਵਾਂ ਪ੍ਰਸ਼ਾਸਨ ਸੁੱਤਾ ਜੀ, ਪ੍ਰਸ਼ਾਸਨ ਹਰ ਜਗ੍ਹਾ ਸਾਡੇ ਨਾਲ ਆ। ਹੁਣ ਗੱਲ ਆ ਵੀ ਇਹਨਾਂ ਤੇ ਕਾਰਵਾਈ ਜਿਹੜੀ ਕਰਨੀ, ਉਹਨਾਂ ਦਾ ਪਤਾ ਲੱਗੂ ਤੇ ਤਾਂ ਕਰਾਂਗੇ ਨਾ। ਉਹ ਝੁੱਗੀਆਂ 'ਚ ਝੌਂਪੜੀਆਂ 'ਚ ਵੜ ਜਾਂਦੇ ਜਾ ਕੇ, ਬੰਨ ਕੇ ਗਮਛੇ ਕੱਛੇ ਬਣਾਣਾ, ਨਾ ਕੋਈ ਉਹਨਾਂ ਦਾ ID card, ਨਾ ਕੋਈ ਵੋਟਰ ਕਾਰਡ, ਉੱਥੋਂ ਸਿੱਧਾ ਹੀ ਆਉਂਦੇ ਉਹ। ਉਹਨਾਂ ਲਈ ਤੇ ਦੁਬਈ ਆ, ਟ੍ਰੇਨ ਤੇ ਰੁਪਈਆ 100 ਖਰਚਦੇ ਆ, ਭੁੰਜੇ ਬਹਿ ਕੇ ਉਹ ਆ ਜਾਂਦੇ ਇੱਥੇ, ਤੁਹਾਡੇ ਕੋਲੋਂ ਲੰਗਰਾਂ 'ਚ ਰੋਟੀਆਂ ਖਾ ਜਾਂਦੇ, ਤੁਹਾਨੂੰ ਹੀ ਬਾਅਦ 'ਚੋਂ ਛਿੱਤਰ ਮਾਰਦੇ। ਤੇ ਫਿਰ ਸਵਾਦ ਇਹਦਾ ਵੇਖ ਲਿਆ ਜਿੱਦਾਂ ਉਹ ਨੌਜਵਾਨਾਂ ਨਾਲ ਹੋਇਆ ਕੰਮ। ਇਹ ਚੀਜ਼ ਕੋਈ ਪਹਿਲੀ ਵਾਰੀ ਸਕੂਲਾਂ ਦੇ ਬਾਹਰ ਭਈਏ ਕੁੜੀਆਂ ਛੇੜਦੇ ਆ ਪੰਜਾਬੀਆਂ ਦੀਆਂ। ਇਹੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਤੇ ਕੈਮਰੇ ਤੇ ਨਹੀਂ ਕਰ ਸਕਦੇ, ਇਹ ਸਾਡੇ DNA ਤੱਕ ਚੈਲੰਜ ਕਰਦੇ ਸਾਨੂੰ ਭਈਏ, ਪਰ ਮੈਂ ਇਸ ਗੱਲ ਨੂੰ ਇਗਨੋਰ ਕਰਦਾ।
ਵੀਡੀਓ ਬਣਨੀਆਂ ਸ਼ੁਰੂ ਹੋ ਗਈਆਂ ਕਿ 5 ਸਾਲ ਬਾਅਦ, 10 ਸਾਲ ਬਾਅਦ ਜੇਕਰ ਸੋਸ਼ਲ ਮੀਡੀਆ ਤੇ ਵੇਖੀਦਾ, ਬੜਾ ਦੁੱਖ ਵੀ ਲੱਗਦਾ ਕਿ ਇੱਕ ਬੰਦਾ, ਇੱਕ ਵੀਡੀਓ ਸਾਹਮਣੇ ਆ ਰਹੀ ਸੀ ਕਿ ਮੈਨੂੰ ਵੀ ਬੜਾ ਦੁੱਖ ਲੱਗਾ ਕਿ ਉਹ ਵਿਦੇਸ਼ ਤੋਂ ਆਉਂਦਾ, ਕਹਿੰਦਾ ਮੇਰਾ ਘਰ ਆ, ਉਹ ਕਹਿੰਦਾ ਸਰਪੰਚ, ਤਾਂ ਸਰਪੰਚ ਵੀ ਅੱਗੋਂ ਪ੍ਰਵਾਸੀ ਤੇ ਕਿ ਹਨਾ। ਉਹ ਕੀ ਲੱਗਦਾ ਕਿ ਇਹ ਆਪਾਂ ਕਿਸ ਕਿਸ ਦੌਰ ਵੱਲ ਚੱਲਦੇ ਪਏ ਹਾਂ? ਲੇਕਿਨ ਕੀ ਲੱਗਦਾ ਇਹਨੂੰ ਰੋਕਣਾ ਚਾਹੀਦਾ ਕਿਤੇ ਨਾ ਕਿਤੇ? ਸੋਨੂ ਜੀ, ਲੱਗਦਾ ਨਹੀਂ ਇਹਨੂੰ ਰੋਕਣਾ ਚਾਹੀਦਾ ਕਿਸੇ ਜਗ੍ਹਾ?
ਬਿਲਕੁਲ ਰੋਕਣਾ ਚਾਹੀਦਾ। ਦੇਖੋ, ਇਹਦੇ ਲਈ ਕਾਰਨ ਕੀ ਹੈ ਕਿ ਕੰਮ ਕਰਦੇ ਆ ਨਾ, ਠੀਕ ਹੈ, ਕੰਮ ਕਰਦੇ ਆ। ਇੱਕ ਤੇ ਜਿਹੜਾ ਗੈਰ ਪੰਜਾਬੀ ਇੱਥੇ ਪੰਜਾਬ 'ਚ ਜਗ੍ਹਾ ਨਾ ਲੈ ਸਕੇ, ਦੂਜਾ ਜਦੋਂ ਇਹ ਆਉਂਦੇ ਆ ਨਾ, ਇਹ ਉੱਥੋਂ ਆਪਣੇ ਸਰਪੰਚ ਤੋਂ ਤੇ ਪੁਲਿਸ ਸਟੇਸ਼ਨ ਤੋਂ ਆਪਣਾ ਕਰੈਕਟਰ ਸਰਟੀਫਿਕੇਟ ਲੈ ਕੇ ਆਉਣ ਔਰ ਇਹਨਾਂ ਦੀ ਵੋਟਰ ID ਉੱਥੇ ਵੀ ਬਣੀ, ਇੱਥੇ ਵੀ ਬਣੀ, ਸਾਰੀਆਂ ਸਹੂਲਤਾਂ ਸਰਕਾਰੀ ਇਹ ਪੰਜਾਬ 'ਚ ਆ ਕੇ ਲੈਣ ਡਏ। ਸਾਡੇ ਲੋਕ ਭੈਣ ਚੋ ਐਡੇ ਲੀਡਰ ਗੰਦੇ ਆ, ਚਾਰ ਵੋਟਾਂ ਦੇ ਲਈ ਇਹਨਾਂ ਦੇ ਮਗਰ ਤੁਰ ਪੈਂਦੇ ਆ, ਇਹਨਾਂ ਨੂੰ ਵਾਰਡਾਂ ਦੇ ਮਹੱਲਿਆਂ ਦੇ ਪ੍ਰਧਾਨ ਬਣਾ ਦਿੰਦੇ ਆ। ਇਹਨਾਂ ਦੇ ਗੈਂਗਵਾਰ ਜਿਹੜੇ ਆ ਇਸੇ ਕਰਕੇ ਹੀ ਵੱਧਦੇ ਜਾਂਦੇ ਦਿਨੋਂ ਦਿਨ, ਜਿਹਦੇ ਮਰਜ਼ੀ ਗਲ ਪੈ ਜਾਂਦੇ। ਐਦਾਂ ਯੂਨੀਵਰਸਿਟੀ ਦੇ ਬਾਹਰ ਭਈਆਂ ਨੇ ਕਿੰਨਾ ਗੰਦ ਪਾਇਆ, ਰੇਹੜੀਆਂ ਲਾਈਆਂ, ਪੰਜਾਬੀਆਂ ਦੇ ਸ਼ਰੇਆਮ ਦਾਤਰ ਮਾਰੇ ਇਹਨਾਂ ਨੇ, ਉੱਥੇ ਗੰਦ ਖਵਾਉਣ ਡੇ, ਕਿੰਨੇ ਚੈਨਲਾਂ ਤੇ ਕੀ ਕੁਛ ਹੋਇਆ। ਫਿਰ ਇਹ ਬੰਦੇ ਜਿਹੜੇ ਯੂਨੀਵਰਸਿਟੀ ਦੇ ਬਾਹਰ ਧਰਨਾ ਲਾਉਣ ਡੇ, ਤੁਸੀਂ ਦੱਸੋ ਭਈਏ ਯੂਨੀਵਰਸਿਟੀ 'ਚ ਪੜ੍ਹਦੇ ਹੀ ਧਰਨਾ ਲਾਉਣ ਡੇ, ਰੇਹੜੀਆਂ ਲੱਗਦੀਆਂ ਬਾਹਰ ਮਾਰਕੀਟ ਵਾਲਿਆਂ ਚਕਾਤੀਆਂ, ਲੜਾਈ ਕਿਹਦੀ ਤੇ ਧਰਨਾ ਕਿੱਥੇ ਲਾਉਣ ਡੇ? ਇਹ ਸ਼ੈ ਕਿਹਨਾਂ ਦੀ ਆ? ਪੋਲੀਟੀਕਲ ਲੋਕਾਂ ਦੀ। ਕਿਤੇ ਤੇ ਯਾਰ ਤੁਸੀਂ ਇਕੱਠੇ ਹੋ ਜਾਓ, ਕਿਤੇ ਤੇ ਪੰਜਾਬ ਨਾਲ ਖਲੋ ਜਾਓ। ਅੱਜ ਉਹ ਲੋਕ ਜਿਹੜੇ ਉਹ ਨੌਜਵਾਨਾਂ ਦੇ ਗਲ ਪਏ, ਜੇ ਕਿਸੇ ਦਾ ਧੀ ਪੁੱਤ ਮਰ ਜਾਂਦਾ ਤੇ ਇਹਨਾਂ ਨੇ ਆਣ ਕੇ ਹੌਲੀ ਜਿਹੇ ਲੀਡਰਾਂ ਕਹਿਣਾ ਸੀ ਇਹਨਾਂ ਨੂੰ ਨੌਕਰੀ ਤੇ 1 ਕਰੋੜ ਦੇਤਾ। ਤੇ ਪਹਿਲਾਂ ਹੀ ਸੁਧਾਰ ਕਰ ਲਓ, ਪਹਿਲਾਂ ਇਹਨਾਂ ਦਾ ਵੇਖਿਆ ਕਰੋ, ਜਦੋਂ ਜਿਹਦੇ ਕੋਲ ਆਉਂਦੇ ਆ ਨਾ, ਉਹਦਾ ਵੀ ID card ਲਓ, ਥਾਣੇ 'ਚ ਜਾ ਕੇ ਲਿਖਾਵੇ ਵੀ ਇਹ ਮੇਰੇ ਕੋਲ ਕੰਮ ਕਰਨ ਆਇਆ, ਇਹਦਾ ਨਾਮ ਆ, ਇੰਨੇ ਚਿਰ ਦਾ, ਇਹ ਕੋਈ ਕ੍ਰਾਈਮ ਨਹੀਂ ਕਰਕੇ ਆਇਆ। 100% ਜਿੱਥੋਂ ਤੱਕ ਮੈਨੂੰ ਲੱਗਦਾ ਵੀ ਸਾਰੇ ਬੰਦੇ ਜਿਹੜੇ ਉਧਰੋਂ ਆਉਂਦੇ ਆ, 95% ਕ੍ਰਿਮੀਨਲ ਬੰਦੇ ਆ।
ਲੇਕਿਨ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ, ਤੁਸੀਂ ਸਾਫ਼ ਤੌਰ ਤੇ ਇਹੀ ਗੱਲ ਕਹੀ ਸੀਗੀ ਕਿ ਇਹਨਾਂ ਨੂੰ ਇੱਥੇ ਦੀ ਰਿਹਾਇਸ਼ ਨਹੀਂ ਮਿਲਣੀ ਚਾਹੀਦੀ।
ਨਹੀਂ ਮਿਲਣੀ ਚਾਹੀਦੀ।
ਜੇ ਲੱਗਦਾ ਕਿ ਇਹ ਜਿਹੜਾ ਇਹਦੇ ਲਈ ਜਾਂ ਲਗਾਤਾਰ ਹੀ ਰਾਜਾ ਵੜਿੰਗ ਹੁਣੇ ਵੀ ਕਹਿੰਦੇ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਹੁਣੇ ਵੀ ਕਹਿੰਦੇ ਰਹੇ ਨੇ, ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਕਹਿੰਦੇ ਰਹੇ ਨੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੁਹਾਨੂੰ ਅੱਜ ਰਿਅਲਾਈਜ਼ ਹੋ ਰਿਹਾ ਕਿ ਵਾਕਈ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ?
ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ।
ਕਿਉਂਕਿ ਤੁਸੀਂ ਬੋਲਦੇ ਰਹੇ ਹੋ ਕਿ ਨਹੀਂ ਕੋਈ ਗੱਲ ਨਹੀਂ, ਪ੍ਰਵਾਸੀ ਆ, ਕੰਮ ਆਹੀ ਕਰਨ ਵਾਸਤੇ ਆਏ।
ਦੇਖੋ, ਗਰੀਬ ਬੰਦੇ ਕਰਕੇ ਵੇਖਦਾ ਸੀ, ਪਰ ਮੈਨੂੰ ਥੋੜੀ ਪਤਾ ਸੀਗਾ। ਮੈਂ ਉਹ ਲੋਕਾਂ ਦੀਆਂ ਗੱਲਾਂ ਤੇ ਕਦੀ ਨਹੀਂ ਸੀ, ਜਦੋਂ ਮੇਰੇ ਖੁਦ ਨਾਲ ਵਾਪਰੀ ਤੇ ਮੈਂ ਵੇਖਿਆ ਨਾ ਉੱਥੇ ਹਾਲਾਤ, ਕਿਉਂਕਿ ਜਿੱਦਾਂ ਦੇ ਹਾਲਾਤ ਉਹ ਬੰਦਿਆਂ 'ਚ ਡਰ ਹੀ ਮਾਸਾ ਨਹੀਂ, ਉਹ ਜਿਹਦੇ ਮਰਜ਼ੀ ਜਾ ਕੇ ਗਲ ਪੈ ਜਾਂਦੇ, ਜਿਹਦੇ ਮਰਜ਼ੀ ਸੱਟ ਫੇਟ ਲਾ ਦਿੰਦੇ। ਇਸ ਹਿਸਾਬ ਦੇ ਨਾਲ ਉਹਨਾਂ ਮੁੰਡਿਆਂ ਨੂੰ ਇਹਨਾਂ ਧੋਇਆ, ਜਿੱਦਾਂ ਇਹਨਾਂ ਬਜ਼ੁਰਗਾਂ ਨੂੰ ਕੁੱਟਿਆ।
ਜੇ ਕਿਤੇ ਮੈਂ ਨਾ ਜਾਂਦਾ ਤੇ ਇਹਨਾਂ ਨੇ ਉਹਨਾਂ ਦਾ ਮਰਡਰ ਕਰ ਦੇਣਾ ਸੀ।
ਲੇਕਿਨ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਤੇਜ਼ਧਾਰ ਹਥਿਆਰ ਸੀਗੇ, ਕਿਉਂਕਿ ਅਕਸਰ ਹੀ ਜਦੋਂ ਕੋਈ ਵੀ ਹਥਿਆਰ ਵੇਖੀਦਾ, ਬੰਦੇ ਦੇ ਦਿਮਾਗ 'ਚ ਕੁਛ ਨਾ ਕੁਛ ਡਹਿਲ ਆਉਂਦੀ ਆ ਕਿ ਨਹੀਂ ਯਾਰ, ਉਹਨਾਂ ਵਿੱਚ ਨੁਕਸਾਨ ਹੋ ਜਾਵੇ। ਲੱਗਾ ਨਹੀਂ ਦਿਮਾਗ 'ਚ ਕਿ ਵੱਡਾ ਕੋਈ ਇਨਸੀਡੈਂਟ ਹੋ ਸਕਦਾ, ਤੁਹਾਡੇ ਤੇ ਅਟੈਕ ਕਰ ਦਿੰਦੇ, ਫਿਰ ਕੀ ਹੋ ਸਕਦਾ ਸੀ ਉਸ ਵੇਲੇ ਜਾ ਕੇ?
ਮੇਰੇ ਤੇ ਅਟੈਕ ਕਰ ਦਿੰਦੇ ਤੇ ਫਿਰ ਮੈਂ ਜਾਣਦਾ, ਮੇਰਾ ਕੰਮ ਜਾਣਦਾ। ਜਾਂ ਉਹ ਅੰਦਰ ਹੁੰਦੇ ਤੇ ਜਾਂ ਮੈਂ ਹੁੰਦਾ, ਫਿਰ ਇੱਕ ਕੰਮ ਹੀ ਹੋਣਾ। ਮੈਂ ਉਹਨਾਂ ਵਰਗਾ ਥੋੜੀ ਕਹਿਣਾ ਮੈਨੂੰ ਬਚਾਓ। ਇਹ ਮੈਂ ਅੰਮ੍ਰਿਤ ਐਵੇਂ ਨਹੀਂ ਛਕਿਆ, ਕਿਰਪਾਨ ਐਵੇਂ ਨਹੀਂ ਧਰੀ, ਮੈਂ ਵੇਖਣ ਲਈ ਥੋੜੀ ਧਰੀ ਆ। ਇੱਕ ਤੇ ਕੱਢਣ ਲੱਗਿਆ ਮੈਨੂੰ ਟਾਈਮ ਲੱਗਣਾ ਸੀਗਾ। ਤੇ ਕੋਈ ਨਹੀਂ, ਜੇ ਮੈਂ ਮਰਦਾ ਤੇ 25 30 ਭਈਏ ਭੜਕਾ ਦੇਣੇ ਸੀ। ਮੈਂ ਉਹ ਨਹੀਂ ਆ ਵੀ ਜਿਹੜਾ ਕਹਿੰਦਾ ਮੈਨੂੰ ਬਚਾ ਲਓ ਤੇ ਜਾਂ ਮੈਨੂੰ ਛੱਡ ਦਿਓ, ਜਿੱਦਾਂ ਉਹ ਕਰਨ ਡਏ ਸੀਗੇ।
ਲੇਕਿਨ ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ, ਪਰਚਾ ਦਰਜ ਹੋਇਆ, ਕੋਈ ਗੱਲਬਾਤ ਹੋਈ ਤੁਹਾਡੀ?
ਦੇਖੋ, ਪ੍ਰਸ਼ਾਸਨ ਕਾਰਵਾਈ ਕਰ ਰਿਹਾ ਵਾ, ਉਹ ਅਸੀਂ ਤਫਤੀਸ਼ ਕਰ ਰਹੇ ਆ ਆਪਣਾ ਜਿਹੜਾ ਉਹ ਮੁੰਡਿਆਂ ਦੀ ਜਿਨ੍ਹਾਂ ਦੇ ਨਾਲ ਸੱਟਾਂ ਲਾਈਆਂ, ਪਤਾ ਕਰ ਰਹੇ ਆ ਸਾਰਾ। ਔਰ ਇਹ ਜਿਹੜਾ ਛੇਤੀ ਅਸੀਂ ਸਾਰਾ ਜਿਹੜਾ ਇਹਨਾਂ ਨੇ ਸਕੈਮ ਜਿਹੜਾ ਹੋਇਆ, ਸਾਰਾ ਸਾਹਮਣੇ ਲੈ ਕੇ ਆਉਣਾ।
ਜਾਣੂ ਸੀਗੇ ਤੁਹਾਡੇ ਮੁੰਡੇ ਉਹ?
ਮੈਨੂੰ ਭਾਜੀ ਪਤਾ ਹੀ ਨਹੀਂ। ਹੁਣ ਸੜਕ ਤੇ ਜਿੱਦਾਂ ਤੁਸੀਂ ਜਾਣ ਡੇ, ਤੁਹਾਡੇ ਕੋਈ ਗਲ ਪੈ ਜਾਂਦਾ ਤੇ ਇਨਸਾਨੀਅਤ ਨਾਤੇ ਆਪਣਾ ਫਰਜ਼ ਹੈ ਨਾ, ਤੁਸੀਂ ਕਿਸੇ ਨੂੰ ਮਾਰ ਨਹੀਂ ਪੈ ਜਾਂਦੇ 25 30 ਜਣੇ। ਤੇ ਉਹ ਕਈ ਜਿਹੜੇ ਹੁੰਦੇ ਅੱਖਾਂ ਬੰਦ ਕਰਕੇ ਲੰਘ ਜਾਂਦੇ, ਚੰਦ ਬੰਦੇ ਤੇ ਇਨਸਾਨੀਅਤ ਨਾਤੇ ਖਲੋਈ ਜਾਂਦੇ ਨਾ। ਉਹ ਤੁਹਾਡੇ ਲਾਗੇ ਕਿਸੇ ਬਜ਼ੁਰਗ ਨੂੰ 25 30 ਜਣੇ ਕੁੱਟਣ ਡਏ ਹੋਣ, ਤੁਹਾਨੂੰ ਵੀ ਫੜ ਲੈਣ ਤੇ ਬੰਦਾ ਕਹਿੰਦਾ ਨਾ ਯਾਰ ਵੇਖ ਲੈ ਕੀ ਗੱਲ ਆ, ਤੇ ਤੁਸੀਂ ਉੱਥੇ ਕਹੋ ਮੈਨੂੰ ਬਚਾ, ਤੇ ਫਿਰ ਮਹਾਰਾਜ ਦਾ ਜਿਹੜਾ ਪੁੱਤ ਹੈ ਉਹਨੇ ਤੇ ਆ ਜਾਣਾ ਮੈਦਾਨ 'ਚ। ਗੁਰੂ ਸਾਹਿਬ ਨੇ ਕਿਹਾ ਸੀਗਾ ਭਾਈ ਜੈਤੇ ਨੂੰ ਵੀ ਜਿਸ ਵੇਲੇ ਗੁਰੂ ਪਿਤਾ ਦੀ ਸ਼ਹਾਦਤ ਹੋਈ ਸੀ ਨਾ ਚਾਂਦਨੀ ਚੌਂਕ 'ਚ, ਕਹਿੰਦੇ ਭਾਈ ਜੈਤਾ ਮੈਨੂੰ ਦੱਸੀ ਵੀ ਜਦੋਂ ਗੁਰੂ ਪਿਤਾ ਦੀ ਸ਼ਹਾਦਤ ਹੋਈ ਉਦੋਂ ਸਿੱਖ ਕੋਈ ਬੋਲਿਆ ਨਹੀਂ? ਕਹਿੰਦੇ ਮਹਾਰਾਜ ਬੋਲਣਾ ਤੇ ਕੀ ਸੀਗਾ, ਉਹਨਾਂ ਨੇ ਭੇਸ ਬਦਲਿਆ ਵੀ ਉਹ ਲੁਕੇ ਤੇ ਡਰੇ ਸਹਿਮੇ। ਮਹਾਰਾਜ ਕਹਿੰਦੇ ਐਸਾ ਖਾਲਸਾ ਪ੍ਰਗਟ ਕਰੂੰ ਜਿਹੜਾ ਦੁਸ਼ਮਣਾਂ ਦੇ ਪੈਰਾਂ ਥੱਲੇ ਅੱਗ ਵਿਛਾ ਦੂ, ਦੁਸ਼ਮਣਾਂ ਨੂੰ ਲੋਹੇ ਦੇ ਚਣੇ ਚਬਾ ਦੂ। ਇਹ ਆਪੇ ਪ੍ਰਗਟ ਹੋ ਜਾਇਆ ਕਰੂਗਾ, ਜਿੱਥੇ ਅਤਿਆਚਾਰ ਹੋਊ ਆਪੇ ਪ੍ਰਗਟ ਹੋ ਜੂ। ਇਸ ਕਰਕੇ ਮੈਂ ਨਹੀਂ ਕੋਈ ਵੀ ਗੁਰੂ ਦਾ ਪਿਆਰਾ, ਗੁਰੂ ਦਾ ਸਿੰਘ ਆ, ਜਿੱਥੇ ਅਤਿਆਚਾਰ ਹੋਇਆ ਉਹ ਗੁਰੂ ਸਾਹਿਬ ਆਪ ਹੀ ਕੌਤਕ ਵਰਤਾਉਂਦੇ ਮਹਾਰਾਜ। ਇਸ ਕਰਕੇ ਕਿਸੇ ਸਿੱਖ ਨੂੰ ਹੱਥ ਪਾਉਣ ਲੱਗਿਆਂ ਔਰ ਗੁਰੂ ਦੇ ਸਿੰਘ ਨੂੰ ਹੱਥ ਪਾਉਣ ਲੱਗਿਆਂ ਘੱਟੋ ਘੱਟ 100 200 ਭਈਆ ਵੀ ਆ ਜਾਊਗਾ ਤੇ ਸਿੰਘ ਜਿਹੜਾ ਤੁਹਾਨੂੰ ਪਤਾ ਛੇਤੀ ਨਹੀਂ ਮਰਦਾ। ਇਸ ਕਰਕੇ ਉਹ 20 25 50 ਬੰਦੇ ਲੈ ਹੀ ਪੈਂਦਾ ਫਿਰ ਵੀ।
ਲੇਕਿਨ ਫਿਰ ਵੀ ਪੰਜਾਬ ਦੇ ਹਾਲਾਤ ਤੇ ਲਗਾਤਾਰ ਖਰਾਬ ਹੋ ਰਹੇ ਨੇ ਜੀ। ਲੁਧਿਆਣੇ ਦੇ ਵਿੱਚ ਵੇਖੋ, ਆਪਾਂ ਇੱਕ ਸਮਾਂ ਗਏ ਸੀਗੇ ਜਦੋਂ ਅਸੀਂ ਇੱਕ ਸਟੋਰੀ ਕਰਨ ਵਾਸਤੇ ਪਹੁੰਚੇ ਸਾਂ, ਉਸ ਵੇਲੇ ਅਸੀਂ ਸਵੇਰ ਦੇ ਟਾਈਮ ਸੀ ਤੇ ਬਹੁਤ ਸਾਰੇ ਪ੍ਰਵਾਸੀ ਨਜ਼ਰ ਆ ਰਹੇ ਸੀ। ਕੀ ਲੱਗਦਾ ਕਿ ਪੰਜਾਬ ਦੇ ਹਾਲਾਤ ਹੋਰ ਖਰਾਬ ਹੋਣਗੇ ਜੇਕਰ ਜ਼ਰੂਰਤ?
ਬਿਲਕੁਲ ਹੋ ਗਏ ਆ ਜੀ। ਹੁਣੇ ਕੀ ਆ, ਮੈਂ ਤੁਹਾਨੂੰ ਦੱਸਿਆ ਵੀ ਮੈਂ ਨਹੀਂ ਸੀ ਮੰਨਦਾ ਹੁੰਦਾ ਇਹਨਾਂ ਗੱਲਾਂ ਨੂੰ। ਅੱਜ ਮੈਨੂੰ ਵੀ ਇਹ ਚੀਜ਼ ਦਾ ਹੋ ਗਿਆ ਯਾਰ, ਜਿੰਨੇ ਆਟੋ ਚੱਲਦੇ ਆ, ਜਿੰਨੇ ਕਾਰੋਬਾਰ ਨੇ, ਜਿੰਨੀਆਂ ਰੇਹੜੀਆਂ ਨੇ, ਜਿੰਨੇ ਕੰਮ ਕਾਰ ਆ, ਸਾਰੇ ਪ੍ਰਵਾਸੀ। ਟੋਲ ਪਲਾਜ਼ਿਆਂ ਤੇ ਸਾਰੇ ਪ੍ਰਵਾਸੀ, ਟੋਲ ਪਲਾਜ਼ਿਆਂ ਤੇ ਗਲ ਪੈਂਦੇ ਉਹ ਵੀ ਪ੍ਰਵਾਸੀ ਆ, ਹਰ ਕੰਮ ਦੇ ਵਿੱਚ ਪ੍ਰਵਾਸੀ ਅੱਗੇ ਆ। ਤੇ ਹੁਣ ਮੈਨੂੰ ਦੱਸੋ ਵੀ ਹਰ ਜਗ੍ਹਾ ਜਿਹੜਾ ਧੱਕਾ ਹੋਣ ਡਿਆ, ਉੱਥੇ ਅਸੀਂ ਕੀ ਕਰਾਂਗੇ?
ਲੇਕਿਨ ਸੋਨੂ ਜੀ, ਜੇਕਰ ਪ੍ਰਸ਼ਾਸਨ ਨਹੀਂ ਕੁਝ ਕਰਦਾ ਤਾਂ ਫਿਰ ਕਿਸ ਤਰ੍ਹਾਂ ਰਹੇਗਾ? ਕਿਉਂਕਿ ਕਿਰਪਾਨਾਂ ਜਾਂ ਹਥਿਆਰ ਫੜ ਕੇ ਤੇ ਅਸੀਂ ਲੜਨੋਂ ਰਹੇ ਸਾਰਿਆਂ ਨਾਲ ਹੀ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਬੇਸ਼ੱਕ ਇਹ ਮੌਕਾ ਸੀਗਾ, ਮੌਕੇ ਦੇ ਉੱਤੇ ਤੁਸੀਂ ਪਹੁੰਚੇ, ਉਹ ਵਿਚਾਰਿਆਂ ਦੀ ਜਾਨ ਬਚਾਈ। ਕੀ ਲੱਗਦਾ ਕਿ ਹਰ ਵਾਰ ਕੋਈ ਲੋਕ ਬਚਾਉਣ ਵਾਸਤੇ ਜਾਣਗੇ, ਜੇ ਪ੍ਰਸ਼ਾਸਨ ਹੀ ਨਹੀਂ ਕੁਝ ਕਰ ਪਾਏਗਾ ਤਾਂ?
ਪ੍ਰਸ਼ਾਸਨ, ਦੇਖੋ ਗੱਲ ਹੈ ਵੀ ਅਸੀਂ ਪ੍ਰਸ਼ਾਸਨ ਨੂੰ ਹਰ ਵੇਲੇ ਦੋਸ਼ ਦਿੰਦੇ ਨੇ। ਸਾਡੇ ਐਸਐਸਪੀ ਸਾਹਿਬ ਨਾਲ ਮੇਰੀ ਦੋ ਵਾਰੀ ਗੱਲ ਹੋਈ, ਇੱਕ ਵਾਰੀ ਐਸਐਸਪੀ ਸਾਹਿਬ ਨਾਲ, ਡਿਪਟੀ ਸਾਹਿਬ ਨਾਲ ਹੋਈ, ਐਸਐਚਓ ਸਾਹਿਬ ਨਾਲ ਹੋਈ, ਔਰ ਸਾਰੇ ਵਧੀਆ ਇਨਸਾਨ ਹੈ। ਮੈਂ ਨਹੀਂ ਵੇਖੋ ਕਹਿੰਦਾ, ਡੀਐਸਪੀ ਸਾਡਾ ਬਹੁਤ ਵਧੀਆ ਇਨਸਾਨ ਆ ਔਰ ਰਾਤ ਦਿਨ ਵਿਚਾਰਾ ਘੁੰਮਦਾ ਫਿਰਦਾ। ਐਸਐਚਓ ਵੀ ਜਿੰਨੇ ਜੋਗਾ ਹੈਗਾ ਕੋਈ ਕਸਰ ਨਹੀਂ ਛੱਡਦਾ। ਸਾਡਾ ਐਸਐਸਪੀ ਵੀ ਬਹੁਤ ਇਮਾਨਦਾਰ ਆ। ਹੁਣ ਜੇ ਐਸੇ ਲੋਕ ਸਾਡੀ ਸੇਵਾ 'ਚ ਹਾਜ਼ਰ ਆ, ਸਾਡੇ ਲੋਕਾਂ ਦੀ ਸੁਰੱਖਿਆ ਦੇ ਲਈ ਆ, ਤੇ ਮੈਂ ਉਹਨਾਂ ਨੂੰ ਕਹੀ ਜਾਵਾਂ ਵੀ ਮਾੜਾ ਕੰਮ, ਫਿਰ ਵੇਖੋ 100 ਕੰਮ ਅਗਲੇ ਦੇ ਜਿਹੜੇ ਉਹ ਸਾਈਡ ਤੇ ਕਰਕੇ ਇੱਕ ਨਾ ਮਿੱਟੀ ਪਾਦਾ ਮਰਦਾ ਨਹੀਂ। ਇਸ ਕਰਕੇ ਉਹ ਚੰਗਾ ਕੰਮ ਜਿਹੜਾ ਉਹਨਾਂ ਨੇ ਸਾਰੇ, ਸਰਦਾਰ ਰਵਿੰਦਰ ਸਿੰਘ ਡੀਐਸਪੀ ਆ ਔਰ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ, ਠੀਕ ਹੈ, ਉਹ ਕਿਤੇ ਇੱਧਰ ਉੱਧਰ ਮਾੜਾ ਮੋਟ ਹੋ ਗਿਆ ਤੇ ਗੱਲਬਾਤ ਹੋ ਗਈ, ਤੇ ਉਹ ਸਾਡੀ ਗੱਲ ਸੁਣੀ ਵੀ ਆ। ਔਰ ਜਿੱਥੋਂ ਤੱਕ ਮੈਂ ਤੁਹਾਨੂੰ ਇਹ ਗੱਲ ਦੱਸਦਾ, ਉਹਨਾਂ ਦਾ ਰਿਕਾਰਡ ਆ, ਉਸ ਇਨਸਾਨ ਦੀ ਬਦਲੀ ਹੋ ਜੇ ਹੋ ਜੇ, ਉਹ ਕਿਸੇ ਨਾਲ ਧੱਕਾ ਨਹੀਂ ਕਰਦਾ, ਪਰ ਜਿੱਥੇ ਧੱਕਾ ਹੋਇਆ ਉਹਨੇ ਕਾਰਵਾਈ ਕਰਨੀ ਕਰਨੀ। ਔਰ ਮੈਨੂੰ ਵਿਸ਼ਵਾਸ ਹੈ, ਮੈਂ ਬਹੁਤ ਪੁਰਾਣਾ ਜਾਣਦਾ ਉਹਨਾਂ ਨੂੰ, ਸਾਡਾ ਇਲਾਕਾ ਸਾਰਾ ਜਾਣਦਾ, ਇੱਕ ਬਹੁਤ ਇਮਾਨਦਾਰ ਅਫਸਰ ਆ ਸਾਡਾ। ਸਾਨੂੰ ਆਸ ਆ, ਮੈਂ ਤਾਂ ਹੀ ਮੈਨੂੰ ਪਤਾ ਵਾ ਵੀ ਉਹਨੇ ਕਾਰਵਾਈ ਵੀ ਕਰ ਦੇਣੀ ਆ, ਉਹ ਸਾਨੂੰ ਪਤਾ ਵੀ ਨਹੀਂ ਲੱਗਣਾ ਔਰ ਸਾਨੂੰ ਕਹਿਣ ਦੀ ਵੀ ਲੋੜ ਨਹੀਂ ਪਈ।
ਬਿਲਕੁਲ ਬਿਲਕੁਲ। ਇਹ ਸਨ ਸੋਨੂ ਜੰਡਿਆਲਾ ਜੀ, ਸਰਬਜੀਤ ਸਿੰਘ ਸੋਨੂ ਜੰਡਿਆਲਾ, ਜਿਨ੍ਹਾਂ ਵੱਲੋਂ ਲਗਾਤਾਰ ਹੀ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਕਈ ਪ੍ਰਵਾਸੀਆਂ ਵੱਲੋਂ ਦੋ ਸਿੱਖ ਨੌਜਵਾਨਾਂ ਦੀ ਪੱਗ ਜਿਹੜੀ ਸੀਗੀ ਉਹ ਲਾਹੀ ਗਈ ਤੇ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ। ਅਗਰ ਸਰਬਜੀਤ ਸਿੰਘ ਸੋਨੂ ਜੰਡਿਆਲਾ ਉੱਥੇ ਨਾ ਹੁੰਦੇ ਤਾਂ ਸ਼ਾਇਦ ਕੋਈ ਅਣਸੁਖਾਵੀਂ ਘਟਨਾ ਜਿਹੜੀ ਸੀਗੀ ਉਹ ਹੋ ਸਕਦੀ ਸੀ। ਲੇਕਿਨ ਇਸ ਤਰ੍ਹਾਂ ਦੀ ਘਟਨਾਵਾਂ ਲਗਾਤਾਰ ਹੀ ਪੰਜਾਬ 'ਚ ਨਹੀਂ, ਉਹ ਬਹੁਤ ਸਾਰੇ ਜਗ੍ਹਾਵਾਂ ਦੇ ਉੱਤੇ ਨਜ਼ਰ ਆਉਂਦੀਆਂ ਨੇ। ਜੇਕਰ ਗੱਲ ਕੀਤੀ ਜਾਵੇ ਯੂਪੀ ਦੀ ਤਾਂ ਉਸ ਜਗ੍ਹਾ ਦੇ ਉੱਤੇ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਨਜ਼ਰ ਆਉਂਦੀਆਂ ਨੇ। ਬਿਹਾਰ 'ਚ ਵੇਖਿਆ ਜਾਵੇ ਤਾਂ ਬਹੁਤ ਸਾਰੀਆਂ ਘਟਨਾਵਾਂ ਨਜ਼ਰ ਆਉਂਦੀਆਂ ਨੇ। ਕੁਝ ਸਮੇਂ ਬਾਅਦ ਪਹਿਲਾਂ ਇੱਕ ਟ੍ਰੇਨ ਦੇ ਵਿੱਚ ਇੱਕ ਬਜ਼ੁਰਗ ਦੀ ਜਿਹੜੀ ਸੀਗੀ ਪੱਗ ਜਿਹੜੀ ਸੀਗੀ ਉਹ ਵੀ ਕੁਝ ਪ੍ਰਵਾਸੀਆਂ ਵੱਲੋਂ ਜਿਹੜੀ ਸੀਗੀ ਉਹ ਲਾਹੀ ਗਈ ਸੀ। ਲੇਕਿਨ ਕਿਤੇ ਨਾ ਕਿਤੇ ਸੋਨੂ ਜੰਡਿਆਲਾ ਹੁਣੇ ਮੌਕੇ ਤੇ ਪਹੁੰਚੇ ਅਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਆਪਣਾ ਇੱਕ ਸੰਯਮ ਦਿਖਾਉਂਦੇ ਹੋਏ ਅਤੇ ਆਪਣਾ ਦਲੇਰੀ ਵਿਖਾਉਂਦੇ ਹੋਏ ਉਸ ਨੌਜਵਾਨਾਂ ਦੀ ਜਾਨ ਜਿੱਥੇ ਇੱਕ ਪਾਸੇ ਬਚਾਈ, ਉੱਥੇ ਹੀ ਪ੍ਰਵਾਸੀਆਂ ਨੂੰ ਪੂਰੀ ਤਰ੍ਹਾਂ ਨਾਲ ਲਲਕਾਰਿਆ ਵੀ, ਤਾਂ ਜੋ ਕਿ ਪ੍ਰਵਾਸੀ ਜਿਹੜੇ ਨੇ ਡਰ ਕੇ ਉਹ ਨੌਜਵਾਨਾਂ ਨੂੰ ਕਿਤੇ ਸੱਟ ਜਾਂ ਚਪੇਟ ਜਿਹੜੀ ਆ ਉਹ ਨਾ ਲਾ ਸਕਣ। ਲੇਕਿਨ ਕਿਤੇ ਨਾ ਕਿਤੇ ਸੋਨੂ ਜੰਡਿਆਲਾ ਹੋਣਾਂ ਨੂੰ ਇਹ ਭਰੋਸਾ ਇਹ ਵੀ ਹੈ ਕਿ ਪ੍ਰਸ਼ਾਸਨ ਜਿਹੜੀ ਆ, ਪ੍ਰਸ਼ਾਸਨ ਜ਼ਰੂਰ ਜਿਹੜਾ ਹੈ ਉਹ ਕਾਰਵਾਈ ਜਿਹੜੀ ਆ ਉਹ ਕਰੇਗਾ। ਅਸੀਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਕਿ ਉਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਗਈ ਇਸ ਬਾਰੇ ਵੀ ਜਿਹੜੀ ਆ ਉਹ ਜਾਣਕਾਰੀ ਮਿਲ ਸਕੇ। ਲੇਕਿਨ ਕਿਤੇ ਨਾ ਕਿਤੇ ਸੋਨੂ ਜੰਡਿਆਲਾ ਹੋਣਾਂ ਦਾ ਕਹਿਣਾ ਕਿ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜੋ ਪ੍ਰਸ਼ਾਸਨ ਹੈ ਉਹ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕਰੇਗਾ ਤਾਂ ਜੋ ਕਿ ਉਹਨਾਂ ਨੂੰ ਨੱਥ ਜਿਹੜੀ ਆ, ਪ੍ਰਵਾਸੀਆਂ ਨੂੰ ਨੱਥ ਜਿਹੜੀ ਆ ਪੰਜਾਬ 'ਚ ਪਾਈ ਜਾ ਸਕੇ। ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਪ੍ਰਵਾਸੀ ਆਉਂਦੇ ਨੇ ਉਹਨਾਂ ਦਾ ਆਧਾਰ ਕਾਰਡ ਜਿਹੜਾ ਹੈ ਜਾਂ ਉੱਥੇ ਦੇ ਸਰਪੰਚ ਜਿਸ ਪਿੰਡ 'ਚੋਂ ਆਏ ਨੇ ਉਸ ਸਰਪੰਚ ਦੀ ਮੋਹਰ ਲਗਵਾ ਕੇ ਵਾਪਸ ਆਉਣ, ਤਾਂ ਹੀ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਸੇ ਜਗ੍ਹਾ ਤੇ ਕੰਮ ਕਰਨ ਲਈ ਦਿੱਤਾ ਜਾਵੇ ਅਤੇ ਨਾ ਹੀ ਪੰਜਾਬ ਅੰਮ੍ਰਿਤ ਖਾਸ ਤੌਰ ਤੇ ਪੰਜਾਬ ਦੇ ਵਿੱਚ ਕਿਸੇ ਜਗ੍ਹਾ ਜਿਹੜੀ ਆ ਉਹਨਾਂ ਨੂੰ ਖਰੀਦਣ ਦਿੱਤੀ ਜਾਵੇ। ਲੇਕਿਨ ਕਿਤੇ ਨਾ ਕਿਤੇ ਰਾਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਜਿਹੜੀ ਹੈ ਸੋਨੂ ਜੰਡਿਆਲਾ ਨੂੰ ਪ੍ਰੇਜ਼ ਵੀ ਕੀਤਾ ਜਾ ਰਿਹਾ ਤੇ ਪ੍ਰਵਾਸੀਆਂ ਨੂੰ ਜਿਹੜੀਆਂ ਲਾਹਨਤਾਂ ਜਿਹੜੀਆਂ ਨੇ ਉਹ ਵੀ ਪਾਈਆਂ ਜਾ ਰਹੀਆਂ ਨੇ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਤੱਕ ਉਹ ਸਾਰੇ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਦੇ ਆ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਨੇ।
ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।
ਰਾਤ ਦਾਣਾ ਮੰਡੀ ਜੰਡਿਆਲਾ ਗੁਰੂ ਦੇ ਸਾਹਮਣੇ ਪ੍ਰਵਾਸੀਆਂ ਵੱਲੋਂ ਜਿਹੜਾ ਵਾ ਹੱਲਾ ਗੁੱਲਾ ਕੀਤਾ ਗਿਆ, ਕੀ ਕਾਰਵਾਈ ਹੁਣ ਤੱਕ ਦੀ ਕੀਤੀ ਗਈ ਹੈ ਜੀ?
ਇਹ ਰਾਤ ਲੇਟ ਆਵਰ ਨੋਟਿਸ ਚ ਆਇਆ ਸੀ। ਉਹ ਜੋ ਐਸਐਚਓ ਸਾਹਿਬ ਨੇ ਪੁੱਛਿਆ, ਕੰਪਲੇਂਟ ਤਾਂ ਕਿਸੇ ਪਾਰਟੀ ਵੱਲੋਂ ਨਹੀਂ ਆਈ ਅਜੇ ਤੱਕ, ਲੇਕਿਨ ਉੱਥੇ ਜਦੋਂ ਇਹ ਪਤਾ ਲੱਗਿਆ, ਇਮੀਡੀਏਟ ਉਸੇ ਵੇਲੇ ਹੀ ਸਾਡੇ ਫੋਰਸ ਪਹੁੰਚ ਗਈ ਸੀ ਉੱਥੇ, ਤੇ ਉਹ ਜਾਂਦੇ ਹੀ ਮੰਡੀ ਦੇ ਵਿੱਚੋਂ ਅੱਗੇ ਪਿੱਛੇ ਹੋ ਗਏ ਬੰਦੇ, ਕੋਈ ਮਿਲਿਆ ਨਹੀਂ ਤੇ ਨਾ ਹੀ ਹੁਣ ਤੱਕ ਕਿਸੇ ਨੇ ਕੰਪਲੇਂਟ ਦਿੱਤੀ। ਅਗਰ ਕੰਪਲੇਂਟ ਆਊਗੀ ਤਾਂ ਜੋ ਬਣਦੀ ਕਾਰਵਾਈ ਉਹ ਕਰਾਂਗੇ।